ਆਇਓ ਵੀਰੇ, ਇੱਧਰਲੀ ਸਾਈਡ ਨੂੰ ਆਇਓ। ਚਲੋ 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 ਚਲੋ। ਬਾਈ ਆਏ ਆ ਜੋੜੇ ਕੋਲ ਖੰਨੇ ਵਾਲੀ ਸਾਈਡ ਤੋਂ, ਭੁਰਥਲੇ ਕੋਲ ਪਿੰਡ ਆ ਬਾਈ ਉਹਨਾਂ ਦਾ। ਹਾਂ ਬਾਈ, ਉੜਦਾ ਚੱਲੀਏ ਇੱਧਰ ਹੀ ਗਰਗ ਨੂੰ ਫਿਰ। ਆਹ ਦੇਖੋ, ਅੱਜ ਸੱਜਣ ਸੱਜਣ ਮਿੱਤਰ ਵੀਰ ਆਏ ਆ ਆਪਣੇ ਕੋਲੇ ਸਾਈਕਲ ਲੈਣ, ਤੇ ਬਾਈ ਕਹਿੰਦੇ ਕਵੇਲਾ ਹੋ ਗਿਆ। ਮੈਂ ਕਿਹਾ ਬਾਈ ਕੋਈ ਚੱਕਰ ਨਹੀਂ, ਆਪਣੇ ਕੋਲ ਬਠਿੰਡੇ ਤੋਂ ਨੌ ਨੌ ਵਜੇ ਤੱਕ ਬਾਈ ਆਉਂਦੇ ਰਹਿੰਦੇ ਨੇ। ਤੇ ਇੱਧਰ ਰਾਈਡ ਲੈਣ ਆਏ ਹੋਏ ਸੀ ਅਸੀਂ ਪੰਜ ਗਰਾਈ ਵਾਲੇ ਰਸਤੇ ਤੇ, ਤੇ ਬਾਈ ਹੁਣੀ ਮੇਰੇ ਸਾਹਮਣੇ, ਤੇ ਲੈਨੇ ਆ ਟਰਾਈ ਤੇ ਦੇਖਦੇ ਆ ਬਾਈ ਫਿਰ ਕਿਹੜਾ ਕਰਦੇ ਆ ਸਿਲੈਕਟ।
ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜਿਆ। ਅੱਜ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਤੇ ਵੀਰ ਆਪਣੇ ਕੋਲ ਆਇਆ ਸਾਈਕਲ ਲੈਣ। ਕਰਦੇ ਆ ਗੱਲਬਾਤ ਕਿੱਥੋਂ ਆਏ ਨੇ ਤੇ ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਆਏ ਤੁਸੀਂ, ਕਿਹੜਾ ਸਾਈਕਲ ਲਿਆ ਜੀ ਆਪਣਾ?
ਤੇ ਵੀਰੇ ਆਪਣਾ ਪਿੰਡ ਬੁੱਗਾ ਕਲਾਂ ਤੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਤਹਿਸੀਲ ਅਮਲੋਹ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਬਾਈ ਹੁਣੀਆਂ ਕੋਲ ਅੱਜ ਆਪਾਂ ਪਹੁੰਚੇ ਹਾਂ ਸਾਈਕਲ ਲੈਣ ਵਾਸਤੇ।
ਠੀਕ ਹੈ ਬਾਈ।
ਤੇ ਰੈਲੇ ਦਾ ਸਾਈਕਲ ਆਪਾਂ ਲਿਆ ਤੇ ਮੇਰੇ ਮਿੱਤਰ ਨੇ ਲਿਆ, ਮਨਪ੍ਰੀਤ ਨੇ, ਹਨਾ।
ਠੀਕ ਹੈ। ਠੀਕ ਹੈ ਬਾਈ।
ਤੇ ਮੇਰੇ ਕੋਲ ਵੀ ਪਹਿਲਾਂ ਰੈਲੇ ਦਾ ਹੀ ਸੀਗਾ ਤੇ ਫਿਰ ਅਸੀਂ ਸੋਚਿਆ ਵੀ ਇਹਨੂੰ ਵੀ ਰੈਲੇ ਦਾ ਹੀ ਲੈ ਕੇ ਦਿੰਦੇ ਆ, ਹਨਾ, ਗੇਅਰ ਵਾਲਾ ਸਾਈਕਲ।
ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ, ਸਹੀ ਹੈ ਵੀਰੇ।
ਤੇ ਵੀਰ ਹੁਣੀਆਂ ਬਾਰੇ ਆਪਾਂ ਨੂੰ ਪਤਾ ਲੱਗਿਆ ਸੀਗਾ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ, ਤੇ ਵੀ ਬਾਈ Akaal Old Cycle ਵਾਲੇ ਨੇ, ਇਹਨਾਂ ਨੇ ਜਿਹੜਾ ਕੰਮ ਜਿਹੜਾ ਉਹ ਸਾਈਕਲ ਵਾਲਾ ਕੀਤਾ, ਹਨਾ।
ਠੀਕ ਹੈ ਬਾਈ। ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਨਵੇਂ ਸਾਈਕਲ ਵੀ ਇਹਨਾਂ ਕੋਲ ਮਿਲਦੇ ਨੇ ਤੇ ਬਾਈ ਹੁਣੀਆਂ ਕੋਲ ਪੁਰਾਣੇ ਵੀ ਮਿਲਦੇ ਨੇ। ਸਾਨੂੰ ਬਹੁਤ ਵਧੀਆ ਸਰਵਿਸ ਲੱਗੀ ਵੀਰ ਹੁਣੀਆਂ ਦੀ।
ਹਾਂਜੀ ਵੀਰੇ, ਸ਼ੁਕਰੀਆ ਬਾਈ।
ਤੇ ਬਾਈ ਕੋਲ ਅਸੀਂ ਬੈਠੇ ਰਹੇ ਤਕਰੀਬਨ ਘੰਟਾ ਵਾਂਗੇ ਹੋ ਗਿਆ ਨਾ, ਗੱਲਾਂ ਬਾਤਾਂ ਕੀਤੀਆਂ ਬਾਈ ਨਾਲ, ਵਧੀਆ ਲੱਗਿਆ।
ਹਾਂਜੀ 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 ਬਾਈ, ਹਾਂਜੀ।
ਤੇ ਆਹ ਰੇਲੇ ਦਾ ਸਾਈਕਲ ਲਿਆ ਬਾਈ ਹੁਣੀਆਂ ਤੋਂ।
ਠੀਕ ਹੈ ਬਾਈ।
ਬਾਕੀ ਬਾਈ ਮਨਪ੍ਰੀਤ ਦੱਸੂਗਾ ਸਾਈਕਲ ਬਾਰੇ ਕਿਵੇਂ ਲੱਗਿਆ ਬਾਈ ਸਾਈਕਲ।
ਹਾਂਜੀ ਬਾਈ।
ਬਸ ਕਰ ਕਰ
ਠੀਕ ਆ, ਵਧੀਆ ਲੱਗਿਆ ਜੀ। ਬਾਈ ਦਾ ਨਾਮ ਸੁਣਿਆ ਸੀਗਾ ਇੰਸਟਾ ਤੇ, ਤੁਹਾਡੀਆਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਬਾਈ, ਤੇ ਤਾਂ ਕਰਕੇ ਫਿਰ ਸੁਖਪ੍ਰੀਤ ਬਾਈ ਮੈਨੂੰ ਕਹਿੰਦਾ ਵੀ ਚਲੋ ਬਾਈ ਕੋਲ ਚੱਲਦੇ ਆ ਹਨਾ, ਤੇ ਸਾਈਕਲ ਉੱਥੇ ਹੀ ਲੈ ਕੇ ਆਉਂਦੇ, ਤੇ ਵਧੀਆ ਲੱਗਿਆ ਬਾਈ ਤੁਹਾਡਾ ਸਾਈਕਲ ਵੀ।
ਠੀਕ ਹੈ ਬਾਈ। ਨਹੀਂ, ਸ਼ੁਕਰੀਆ ਬਾਈ, ਸ਼ੁਕਰੀਆ ਜੀ। ਜੀ ਬਾਈ ਜੀ। ਜੀ ਵੀਰੇ ਜੀ। ਨਹੀਂ ਨਹੀਂ, ਸ਼ੁਕਰੀਆ। ਨਹੀਂ ਨਹੀਂ, ਸ਼ੁਕਰੀਆ ਬਾਈ, ਧੰਨਵਾਦ। ਤੇ ਬਾਈ ਵਿੱਕੀ, ਤੁਸੀਂ ਵੀਰੇ ਆਪਣਾ ਤੁਸੀਂ ਵੀ ਟੂਰ ਵਗੈਰਾ ਕਰਦੇ ਰਹਿੰਦੇ ਹੋ, ਉਹਦੇ ਬਾਰੇ ਕਰਿਓ ਸ਼ੋਰ ਮਾੜਾ ਸ਼ੇਅਰ ਜੀ।
ਹਾਂਜੀ ਬਾਈ, ਅਸੀਂ ਟੂਰ ਵਗੈਰਾ ਕਰਦੇ ਰਹਿੰਦੇ ਹਾਂ। ਪਹਿਲਾਂ ਅਸੀਂ ਗਏ ਸੀ ਹਿਮਾਚਲ ਸਾਈਕਲਾਂ ਤੇ, ਹਨਾ, ਤੇ ਹਿਮਾਚਲ ਦਾ ਟੂਰ ਲਾ ਕੇ ਆਏ ਸੀਗੇ, ਸ਼ਿਮਲਾ, ਚਹਿਲ, ਕਸੌਲੀ, ਹਨਾ, ਤੇ ਉਧਰ ਲਾਇਆ ਸੀਗਾ, ਸਫ਼ਰ ਕੀਤਾ ਸੀਗਾ।
ਠੀਕ ਹੈ ਬਾਈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਬਾਈ।
ਤੇ ਹੁਣ ਅਸੀਂ ਹੋਰ ਅੱਗੇ ਦਾ ਪ੍ਰੋਗਰਾਮ ਬਣਾ ਰਹੇ ਹਾਂ ਰਾਜਸਥਾਨ ਵੱਲ ਦਾ, ਤੇ ਉਧਰ ਜਾਵਾਂਗੇ, ਇਹੀ ਸਾਈਕਲ ਨਵਾਂ ਲੈ ਕੇ ਜਾਵਾਂਗੇ, ਇੱਕ ਮੇਰੇ ਵਾਲਾ ਰੈਲੇ ਦਾ ਹੋ ਗਿਆ।
ਹਾਂਜੀ ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ। ਇੱਕ ਵਾਰੀ ਵੀਰੇ ਤੁਸੀਂ ਆਈਡੀ ਆਪਣੀ ਮੈਂਸ਼ਨ ਕਰ ਦਿਓ YouTube ਵਾਲੀ ਤੇ Instagram ਵਾਲੀ ਵੀਰੇ।
ਤੇ ਹਾਂਜੀ ਬਾਈ, ਮੇਰਾ ਚੈਨਲ ਹੈਗਾ ਬਾਈ ਸੁੱਖ ਪੰਜਾਬੀ ਵਲੌਗਸ, YouTube ਤੇ ਵੀ Instagram ਤੇ ਵੀ।
ਠੀਕ ਹੈ ਬਾਈ।
ਤੇ ਉਹਦੇ ਆਪਾਂ ਘੁੰਮਣ ਫਿਰਨ ਵਾਲੇ ਵਲੌਗ ਜਾਂ ਜਿਹੜਾ ਆਪਣਾ ਪੰਜਾਬ ਦਾ ਕੋਈ ਸੱਭਿਆਚਾਰਕ ਮੇਲੇ ਹੋ ਗਏ, ਜਿਵੇਂ ਆਪਣੇ ਇੱਥੇ ਛਪਾਰ ਦਾ ਮੇਲਾ ਲੱਗਦਾ ਹਨਾ, ਐਵੇਂ ਦੇ ਮੇਲੇ ਉਹ ਦਿਖਾਉਂਦੇ ਰਹਿੰਦੇ ਆਪਾਂ।
ਠੀਕ ਹੈ ਬਾਈ। ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਠੀਕ ਹੈ ਬਾਈ।
ਤੇ ਬਾਕੀ ਆਪਣਾ ਮੇਰਾ ਮਿੱਤਰ, ਇਹਨੇ ਵੀ ਆਪਣਾ ਸ਼ੁਰੂ ਕੀਤਾ ਚੈਨਲ ਨਵਾਂ, ਇਹਨੇ ਵੀ ਨੋਨਾ ਬੁੱਗਾ ਵਲੌਗਸ, ਤੇ ਇਹਦਾ ਵੀ ਨਵਾਂ ਹੀ ਆ ਕੰਮ, ਇਹਨੇ ਹੁਣ ਨਵਾਂ ਸ਼ੁਰੂ ਕੀਤਾ ਮੈਨੂੰ।
ਹਾਂਜੀ ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ। ਨਹੀਂ ਨਹੀਂ, ਵਧੀਆ ਗੱਲ ਆ। ਤੇ ਸੱਜਣ ਮਿੱਤਰ ਵੀਰ ਜੋ ਆਪਣੇ ਨਾਲ ਜੁੜੇ ਆ, ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਆ ਵੀ ਵੀਰ ਉਹਨਾਂ ਦੇ ਸਫ਼ਰਾਂ ਨਾਲ ਜੁੜਿਓ ਤੇ ਇਹ ਪੁਸ਼ਕਰ ਦਾ ਮੇਲਾ ਤੁਹਾਨੂੰ ਦਿਖਾਉਣਗੇ ਪੂਰਾ ਵੀਡੀਓ ਦੇ ਵਿੱਚ। ਮਾਣਿਓ ਆਨੰਦ ਬਾਈ ਉਹਨਾਂ ਦਾ। ਤੇ ਹਾਂਜੀ ਬਾਈ,
ਹਾਂਜੀ, ਤੇ ਬਾਕੀ ਬਾਈ ਹੋਣੀਆਂ ਦਾ ਬਹੁਤ ਵਧੀਆ ਲੱਗਿਆ ਸਾਨੂੰ ਆ ਕੇ। ਤੇ ਸਾਈਕਲ ਨਵੇਂ ਸਾਈਕਲ ਲੈਣੇ ਨੇ ਜੇ ਤੁਸੀਂ ਪੁਰਾਣੇ ਲੈਣੇ ਨੇ, ਵੀਰ ਹੋਣੀਆਂ ਕੋਲ ਜ਼ਰੂਰ ਆ ਕੇ ਜਾਓ। ਆਪਣੇ ਪੰਜਾਬੀ ਭਰਾ ਨੇ ਹਨਾ, ਤੇ ਪਿੰਡਾਂ ਚੋਂ ਮਤਲਬ ਆਪਣੇ ਵਰਗੀ ਨੇ ਬਾਈ ਹੋਣੀ ਹਨਾ, ਜਿਵੇਂ ਅਸੀਂ ਪਿੰਡਾਂ ਚੋਂ ਆਏ ਆ ਉਵੇਂ ਬਾਈ ਹੋਣੀ ਨੇ।
ਸ਼ੁਕਰੀਆ ਬਾਈ। ਸ਼ੁਕਰੀਆ ਬਾਈ। ਹਾਂਜੀ ਹਾਂਜੀ ਬਾਈ, ਸ਼ੁਕਰੀਆ ਬਾਈ।
ਤੇ ਇਹਨਾਂ ਕੋਲ ਤੁਸੀਂ ਜ਼ਰੂਰ ਮਤਲਬ ਆਓ, ਵਿਜ਼ਿਟ ਕਰੋ।
ਹਾਂਜੀ ਹਾਂਜੀ।
ਤੇ ਆਪਾਂ ਹੋਰ ਮਤਲਬ ਦੂਰ ਜਾਣ ਨਾਲੋਂ ਆਪਣੇ ਪਿੰਡਾਂ 'ਚੋਂ ਹੀ ਆਪਾਂ ਜੇ ਚੀਜ਼ ਖਰੀਦ ਕੇ ਲੈ ਕੇ ਜਾਈਏ ਆਪਣੇ ਭਾਈ ਕੋਲੋਂ, ਆਪਣੇ ਭਰਾ ਕੋਲੋਂ, ਤਾਂ ਉਹ ਚੀਜ਼ ਚੰਗੀ ਗੱਲ ਆ ਹਨਾ।
ਹਾਂਜੀ ਹਾਂਜੀ।
ਤੇ ਜ਼ਰੂਰ ਤੁਸੀਂ ਆਇਓ ਜੇ ਕਿਸੇ ਨੇ ਸਾਈਕਲ ਲੈਣਾ, ਨਵਾਂ ਸਾਈਕਲ ਪੁਰਾਣਾ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਦੱਸ ਦੇਣਗੇ ਕਿਹੜੀਆਂ ਕਿਹੜੀਆਂ ਸਰਵਿਸਾਂ ਨੇ ਤੁਹਾਡੇ ਕੋਲ ਸਾਈਕਲਾਂ ਦੀਆਂ।
ਹਾਂਜੀ ਬਾਈ। ਤੇ ਬਾਈ ਆਪਣੇ ਕੋਲ ਜਿਵੇਂ ਐਮ ਟੀ ਬੀ ਵਗੈਰਾ ਸਾਈਕਲ ਹੁੰਦੇ ਆ ਸਾਰੇ ਹੀ, ਮੇਰੇ ਵਿੱਚ ਮੰਨ ਲਓ ਹਾਈਬ੍ਰਿਡ ਵੀ, ਰੋਡ ਬਾਈਕ ਵੀ ਅਲੱਗ-ਅਲੱਗ ਹੁੰਦੇ ਆ, ਬ੍ਰਾਂਡ ਵੀ ਅਲੱਗ-ਅਲੱਗ ਹੁੰਦੇ ਆ, ਜਿਵੇਂ ਰੈਲੇ ਹੋ ਗਿਆ, ਸਨ ਕ੍ਰੋਸ ਹੋ ਗਿਆ, ਫਾਇਰਫੌਕਸ ਹੋ ਗਿਆ, ਠੀਕ ਹੈ ਬਾਈ, ਪੰਜ ਸੌ ਵੀਹ ਆ ਗਿਆ। ਜਿਵੇਂ ਤੁਸੀਂ ਦੇਖਦੇ ਹੀ ਰਹਿੰਦੇ ਹੋ ਵੀਡੀਓ ਦੇ ਵਿੱਚ, ਆਪਾਂ ਪੰਜ ਸੌ ਚਾਲੀ, ਪੰਜ ਸੌ ਵੀਹ ਜ਼ਿਆਦਾ ਸਾਈਕਲ ਚੱਲਦਾ ਆਪਣਾ।
ਤੇ ਆਪਾਂ ਕੁਝ ਸਿੰਪਲ ਸਾਈਕਲ ਵੀ ਲੈ ਕੇ ਆਏ ਸੀ, ਜਿਵੇਂ ਬੀ ਐਸ ਏ ਸਾਈਕਲ ਹੋ ਗਿਆ, ਤੇ ਬਾਕੀ ਆਪਣੇ ਕੋਲ ਮਰੀਡਾ, ਗੈਂਟ, ਸਕਾਟ,
ਆ ਖੜੇ ਵੀ ਆ ਬਾਈ ਕੋਲ ਸਾਈਕਲ, ਮਾੜਾ ਜਿਹਾ ਦਿਖਾ ਵੀ ਦੇ ਜੇ, ਹਨਾ।
ਪ੍ਰੋਫੈਸ਼ਨਲ ਦੇ ਵਿੱਚ ਆਪਣੇ ਕੋਲ ਸਾਈਕਲ ਆਉਂਦੇ ਆ ਵਧੀਆ, ਹਨਾ।
ਹਾਂ, ਆ ਖੜੇ ਆ ਬਾਈ ਕੋਲ ਸਾਈਕਲ।
ਤੇ ਹਾਂਜੀ ਹਾਂਜੀ ਬਾਈ, ਤੇ ਸ਼ੁਕਰੀਆ ਬਾਈ, ਮੁਬਾਰਕਾਂ ਤੁਹਾਨੂੰ ਨਵੇਂ ਸਾਈਕਲ ਦੀਆਂ ਵੀਰੇ ਬਹੁਤ ਬਹੁਤ, ਹਨਾ।
ਹਾਂਜੀ
ਤੇ ਤੁਹਾਡੀ ਜਿਹੜੀ ਯਾਤਰਾ ਸਫਲ ਰਹੇ ਬਾਈ, ਹਨਾ, ਪੁਸ਼ਕਰ ਮੇਲਾ।
ਹਾਂਜੀ, ਠੀਕ ਹੈ, ਧੰਨਵਾਦ ਵੀਰੇ ਬਹੁਤ ਬਹੁਤ ਜੀ।
ਤੇ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਵਿਜ਼ਿਟ।